ਜਦੋਂ ਸੰਗਤਾਂ ਬੀਬੀਆਂ ਭੈਣਾਂ ਦਰਬਾਰ ਸਾਹਿਬ ਮੱਥਾ ਟੇਕਣ ਆਉਂਦੀਆਂ ਸੀ, ਪਰਕਰਮਾ ਕਰਨ ਆਉਂਦੀਆਂ ਸੀ, ਉਹ ਗੰਨੇ ਚੂਪ ਕੇ, ਬਕਾਇਦਾ ਰਿਟਨ ਦੇ ਵਿੱਚ ਦਰਜ ਹੈ ਚੀਜ਼ਾਂ,
ਜੀ। ਜੀ।
ਹੂੰ।
ਗੰਨੇ ਚੂਪ ਕੇ ਤੇ ਛਿੱਲੜਾਂ ਕੁੜੀਆਂ ਦੇ ਉੱਤੇ ਮਾਰਦੇ ਹੁੰਦੇ ਸੀ। ਤੇ ਹੁਣ
ਅੱਛਾ।
ਇੰਨੇ ਵਿਗੜੇ ਹੋਏ।
ਹਰ ਕਿਸੇ ਦੇ ਅੰਦਰ ਇੱਕ ਧੀ ਭੈਣ ਦੇ ਪ੍ਰਤੀ ਜਦੋਂ ਐਸਾ ਹੁੰਦਾ ਆ ਤੇ ਉਹਦਾ ਖੂਨ ਖੌਲਦਾ ਆ।
ਹੂੰ।
ਜਦੋਂ ਖੂਨ ਖੌਲਿਆ ਕੁਝ ਲੋਕਾਂ ਦਾ ਤੇ ਉਹਨਾਂ ਨੇ ਜਾ ਕੇ ਮਹੰਤ ਨੂੰ ਦੱਸਿਆ ਵੀ ਤੁਸੀਂ ਮੁਖੀ ਹੋ ਤੇ ਤੁਹਾਡੇ ਇੱਥੇ ਜਿਹੜੇ ਬੰਦੇ ਨੇ ਉਹ ਸਾਡੀਆਂ ਬੀਬੀਆਂ ਭੈਣਾਂ ਨਾਲ ਇੰਜ ਕਰਦੇ ਨੇ।
ਹੂੰ। ਜੀ।
ਉਹ ਕਹਿੰਦੇ ਫਿਰ ਰਾਖੀ ਤੁਸੀਂ ਕਰਨੀ ਹੈ ਬੀਬੀਆਂ ਭੈਣਾਂ ਦੀ। ਇਹ ਵਰਡਿੰਗ ਸੀ ਉਹਨਾਂ ਦੀ। ਕਹਿੰਦੇ ਰਾਖੀ ਫਿਰ ਤੁਸੀਂ ਕਰਨੀ ਹੈ, ਗੁਰਦੁਆਰੇ ਸਾਡੇ ਨਿੱਜੀ ਜਾਇਦਾਦਾਂ ਨੇ, ਇੱਥੇ ਤੇ ਸਾਡੀ ਆਪਣੀ ਮਨਮਰਜ਼ੀ ਚੱਲੇਗੀ, ਠੀਕ ਹੈ, ਜੇ ਤੁਹਾਨੂੰ ਲੱਗਦਾ ਇੱਜ਼ਤ ਬੜੀ ਪਿਆਰੀ ਹੈ ਤਾਂ ਨਾ ਘੱਲਿਆ ਕਰੋ।
ਅੱਛਾ ਜੀ। ਹੂੰ।
ਇਹ ਵਰਡਿੰਗ ਸੀ। ਹੁਣ ਮੈਨੂੰ ਇੰਜ ਲੱਗਦਾ ਵੀ ਉਦੋਂ ਉਹਨਾਂ ਨੇ ਕਿਹਾ ਸੀ ਵੀ ਸਾਡੀਆਂ ਨਿੱਜੀ ਜਾਇਦਾਦਾਂ ਨੇ, ਅਸੀਂ ਜੋ ਮਰਜ਼ੀ ਕਰਾਂਗੇ।
ਬਿਲਕੁਲ।
ਕਿ ਅੱਜ ਦੇ ਮਾਡਰਨ ਮਹੰਤ ਨੇ ਜਿਹੜੇ ਅੱਜ ਦੇ ਨੇ, ਸਰੂਪ ਦੇਣ ਤੋਂ ਇਨਕਾਰ ਕਰਨਾ, ਕੀ ਤੁਹਾਨੂੰ ਲੱਗਦਾ ਨਹੀਂ ਪਿਆ ਵੀ ਇਹ ਉਹੀ ਤਰਜ਼ ਚੱਲਦੀ ਪਈ ਹੈ ਜਿਹੜੀ ਉਦੋਂ ਮਹੰਤਾਂ ਦੀ ਚੱਲਦੀ ਸੀ?
ਜੀ।
ਜਦੋਂ ਇਤਿਹਾਸਿਕ ਸਥਾਨ ਹੋਵੇ ਤਾਂ ਸਾਡੀ ਅਕਸਰ ਹੀ ਦਿਲੀ ਇੱਛਾ ਹੁੰਦੀ ਹੈ ਵੀ ਉੱਥੋਂ ਯਾਤਰਾ ਆਰੰਭ ਕੀਤੀ ਜਾਵੇ।
ਜੀ।
ਪਰ ਕਈ ਵਾਰੀ ਐਸਾ ਹੋ ਜਾਂਦਾ ਹੈ ਵੀ ਇੱਕ ਆਪਾਂ ਸ਼ਬਦ ਵਰਤਦੇ ਹੁੰਦੇ ਸਾਂ ਮਸੰਦ, ਹਨਾ, ਉਸ ਤੋਂ ਬਾਅਦ ਇੱਕ ਸ਼ਬਦ ਹੋਰ ਸਾਡੇ 'ਚ ਪ੍ਰਚਲਿਤ ਹੋ ਗਿਆ ਮਹੰਤ।
ਜੀ, ਬਿਲਕੁਲ।
ਸ਼ਬਦ ਇਹ ਨਾ ਮਸੰਦ ਮਾੜਾ ਸੀ ਤੇ ਨਾ ਮਹੰਤ ਮਾੜਾ ਸੀ, ਪਰ ਜਦੋਂ ਕਰਤੂਤਾਂ ਮਾੜੀਆਂ ਹੁੰਦੀਆਂ ਨੇ ਨਾ ਤੇ ਉਹਦੇ ਸ਼ਬਦ ਜਿਹੜੇ ਨੇ ਬਦਨਾਮ ਹੋ ਜਾਂਦੇ ਨੇ।
ਜੀ।
ਜਿਹੜੇ ਮਹੰਤ ਹੁਣ ਮਾਡਰਨ ਮਹੰਤ ਬੈਠੇ ਹੋਏ ਆ ਨਾ, ਇਹ ਕਿਤੇ ਨਾ ਕਿਤੇ ਆਪਣੀਆਂ ਮਨਮਰਜ਼ੀਆਂ ਉਸੇ ਪ੍ਰਕਾਰ ਹੀ ਕਰਦੇ ਪਏ ਨੇ ਜਿਸ ਤਰੀਕੇ ਦੇ ਨਾਲ ਅਸੀਂ ਗੁਰਦੁਆਰਾ ਸੁਧਾਰ ਲਹਿਰ ਚਲਾ ਕੇ ਉਦੋਂ ਕੱਢੇ ਸੀ।
ਜੀ। ਜੀ।
ਫਰਕ ਇਹਨਾਂ ਕਿ ਵੀ ਉਦੋਂ ਪਛਾਣੇ ਜਾਂਦੇ ਹੁੰਦੇ ਸੀ, ਉਦੋਂ ਵਾਲੇ ਜਿਹੜੇ ਮਹੰਤ ਸੀ ਨਾ ਉਹ ਪਛਾਣੇ ਜਾਂਦੇ ਹੁੰਦੇ ਸੀ, ਉਹਨਾਂ ਦੀ ਇੱਕ ਵੱਖਰੀ ਪਛਾਣ ਹੁੰਦੀ ਸੀ।
ਜੀ।
ਅੱਜ ਵਾਲੇ ਜਿਹੜੇ ਆ ਨਾ ਇਹ ਥੋੜ੍ਹੇ ਜਿਹੇ ਪਛਾਣਨੇ ਔਖੇ ਆ। ਇਹਨਾਂ ਦਾ ਹਾਵ ਭਾਵ, ਰੂਪ, ਰੰਗ ਤੇ ਜ਼ੁਬਾਨ ਦੇ ਜਿਹੜੇ ਸ਼ਬਦ ਨੇ ਬੜੇ ਪੰਥਕ ਨੇ, ਇਹ ਥੋੜ੍ਹੇ ਪਛਾਣਨੇ ਔਖੇ ਹੋ ਗਏ।
ਹੂੰ।
ਇਸ ਕਰਕੇ ਸਾਨੂੰ ਜਿਹੜੀ ਗੁਰਦੁਆਰਾ ਸੁਧਾਰ ਲਹਿਰ ਆ, ਸਦਭਾਵਨਾ ਦਲ ਦੇ ਰਾਖੀ ਜਿਹੜੀ ਚੱਲਦੀ ਪਈ ਹੈ, ਇਹ ਇਹੀ ਹੈ ਵੀ ਜਿਹੜੇ ਅੱਜ ਦੇ ਮਾਡਰਨ ਮਹੰਤ ਨੇ ਨਾ, ਇਹਨਾਂ ਨੂੰ ਕਿਸੇ ਤਰੀਕੇ ਕੱਢਿਆ ਜਾਵੇ।
ਜੀ।
ਉਦੋਂ ਵੀ ਮਹੰਤ ਆਪਣੀ ਦਾਦਾਗਿਰੀ ਪੂਰੀ ਕਰਦੇ ਹੁੰਦੇ ਸੀ, ਉਦੋਂ ਵੀ ਕਹਿੰਦੇ ਹੁੰਦੇ ਸੀ ਵੀ ਬਾਕੀ ਹੁੰਦੇ ਕੌਣ ਹੈ, ਜੋ ਹੈ ਅਸੀਂ ਆ, ਇਹ ਸਾਡੀਆਂ ਨਿੱਜੀ ਜਾਇਦਾਦਾਂ ਨੇ, ਅਸੀਂ ਆਪਣੀਆਂ ਮਨਮਰਜ਼ੀਆਂ ਕਰਾਂਗੇ।
ਹੂੰ। ਬਿਲਕੁਲ। ਹੂੰ।
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦੇਣੀ ਚਾਹੁੰਦਾ ਵਾਂ, ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ।
ਜੀ।
ਜਦੋਂ ਗੁਰਦੁਆਰਾ ਸੁਧਾਰ ਲਹਿਰ ਚਲਾਈ ਨਾ ਜੀ, ਤੇ ਤਰਨ ਤਾਰਨ ਸਾਹਿਬ ਦੀ ਧਰਤੀ ਦੇ ਉੱਪਰ, ਜਿਹੜੀ ਬੜੀ ਪਾਵਨ ਧਰਤੀ ਹੈ, ਬੜੀ ਹੈਰਾਨਗੀ ਵਾਲੀ ਗੱਲ ਆ, ਉੱਥੇ ਜਿਹੜਾ ਮਹੰਤ ਸੀ ਤੇ ਮਹੰਤ ਦੇ ਜਿਹੜੇ ਗੁੰਡੇ ਸੀ, ਜਦੋਂ ਸੰਗਤਾਂ ਬੀਬੀਆਂ ਭੈਣਾਂ ਦਰਬਾਰ ਸਾਹਿਬ ਮੱਥਾ ਟੇਕਣ ਆਉਂਦੀਆਂ ਸੀ, ਪਰਕਰਮਾ ਕਰਨ ਆਉਂਦੀਆਂ ਸੀ, ਉਹ ਗੰਨੇ ਚੂਪ ਕੇ, ਬਕਾਇਦਾ ਰਿਟਨ ਦੇ ਵਿੱਚ ਦਰਜ ਹੈ ਚੀਜ਼ਾਂ,
ਜੀ। ਜੀ। ਜੀ।
ਹੂੰ।
ਗੰਨੇ ਚੂਪ ਕੇ ਤੇ ਛਿੱਲੜਾਂ ਕੁੜੀਆਂ ਦੇ ਉੱਤੇ ਮਾਰਦੇ ਹੁੰਦੇ ਸੀ। ਤੇ ਹੁਣ
ਅੱਛਾ।
ਇੰਨੇ ਵਿਗੜੇ ਹੋਏ।
ਹਰ ਕਿਸੇ ਦੇ ਅੰਦਰ ਇੱਕ ਧੀ ਭੈਣ ਦੇ ਪ੍ਰਤੀ ਜਦੋਂ ਐਸਾ ਹੁੰਦਾ ਆ ਤੇ ਉਹਦਾ ਖੂਨ ਖੌਲਦਾ ਆ।
ਹੂੰ।
ਜਦੋਂ ਖੂਨ ਖੌਲਿਆ ਕੁਝ ਲੋਕਾਂ ਦਾ ਤੇ ਉਹਨਾਂ ਨੇ ਜਾ ਕੇ ਮਹੰਤ ਨੂੰ ਦੱਸਿਆ ਵੀ ਤੁਸੀਂ ਮੁਖੀ ਹੋ ਤੇ ਤੁਹਾਡੇ ਇੱਥੇ ਜਿਹੜੇ ਬੰਦੇ ਨੇ ਉਹ ਸਾਡੀਆਂ ਬੀਬੀਆਂ ਭੈਣਾਂ ਨਾਲ ਇੰਜ ਕਰਦੇ ਨੇ।
ਹੂੰ। ਜੀ।
ਉਹ ਕਹਿੰਦੇ ਫਿਰ ਰਾਖੀ ਤੁਸੀਂ ਕਰਨੀ ਹੈ ਬੀਬੀਆਂ ਭੈਣਾਂ ਦੀ।
ਇਹ ਵਰਡਿੰਗ ਸੀ ਉਹਨਾਂ ਦੀ। ਕਹਿੰਦੇ ਰਾਖੀ ਫਿਰ ਤੁਸੀਂ ਕਰਨੀ ਹੈ, ਗੁਰਦੁਆਰੇ ਸਾਡੇ ਨਿੱਜੀ ਜਾਇਦਾਦਾਂ ਨੇ, ਇੱਥੇ ਤੇ ਸਾਡੀ ਆਪਣੀ ਮਨਮਰਜ਼ੀ ਚੱਲੇਗੀ।
ਅੱਛਾ ਜੀ। ਹੂੰ।
ਠੀਕ ਹੈ, ਜੇ ਤੁਹਾਨੂੰ ਲੱਗਦਾ ਇੱਜ਼ਤ ਬੜੀ ਪਿਆਰੀ ਹੈ ਤਾਂ ਨਾ ਘੱਲਿਆ ਕਰੋ। ਇਹ ਵਰਡਿੰਗ ਸੀ। ਹੁਣ ਮੈਨੂੰ ਇੰਜ ਲੱਗਦਾ ਵੀ ਉਦੋਂ ਉਹਨਾਂ ਨੇ ਕਿਹਾ ਸੀ ਵੀ ਸਾਡੀਆਂ ਨਿੱਜੀ ਜਾਇਦਾਦਾਂ ਨੇ, ਅਸੀਂ ਜੋ ਮਰਜ਼ੀ ਕਰਾਂਗੇ।
ਬਿਲਕੁਲ।
ਕਿ ਅੱਜ ਦੇ ਮਾਡਰਨ ਮਹੰਤ ਨੇ ਜਿਹੜੇ ਅੱਜ ਦੇ ਨੇ, ਸਰੂਪ ਦੇਣ ਤੋਂ ਇਨਕਾਰ ਕਰਨਾ, ਕੀ ਤੁਹਾਨੂੰ ਲੱਗਦਾ ਨਹੀਂ ਪਿਆ ਵੀ ਇਹ ਉਹੀ ਤਰਜ਼ ਚੱਲਦੀ ਪਈ ਹੈ ਜਿਹੜੀ ਉਦੋਂ ਮਹੰਤਾਂ ਦੀ ਚੱਲਦੀ ਸੀ?
ਜੀ।